ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਸਾਡੇ ਫਸਟ ਵਲੌਗ ਦੇ ਵਿੱਚ ਪਿੰਡ ਕੋਕਰੀ ਹੀਰਾ, ਜ਼ਿਲ੍ਹਾ ਮੋਗਾ ਤੋਂ ਚਿੰਤਪੁਰਨੀ ਦਾ ਫਸਟ ਵਲੌਗ ਬਣਾਉਣ ਜਾ ਰਹੇ ਹਾਂ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਬਹੁਤ ਪਸੰਦ ਆਊਗਾ। ਇਹ ਇੱਕ ਵੱਖਰੇ ਤਰੀਕੇ ਦੇ ਨਾਲ ਵਲੌਗ ਬਣਾਇਆ ਜਾਊਗਾ ਜੋ ਕਿ ਦੇਸੀ ਹੋਊਗਾ, ਬਿਲਕੁਲ ਸਿੰਪਲ ਸਾਦਾ। ਇਹਦੇ ਵਿੱਚ ਕੋਈ ਡਬਿੰਗ ਨਹੀਂ, ਕੁਛ ਨਹੀਂ, ਕੋਈ ਸਾਊਂਡ ਨਹੀਂ ਲਾਉਣੀ, ਜੋ ਰੀਅਲ ਦੇ ਵਿੱਚ ਹੈ ਸਾਰਾ ਕੁਝ ਉਹੀ ਲੱਗੂਗਾ। ਸਾਡੀ ਸਾਰੀ ਸੰਗਤ ਆ ਜਿੰਨਾ ਜਿੰਨਾ ਨੇ ਨਾਲ ਜਾਣਾ। ਤੇ ਅਸੀਂ ਪਹੁੰਚ ਗਏ ਸੀਗੇ ਪਿੰਡ ਤੋਂ ਬਾਹਰ। ਫਿਰ ਅਸੀਂ ਰਸਤੇ ਦੇ ਵਿੱਚ ਆਏ, ਝੰਡੀਆਂ ਰੋਕੀਆਂ, ਝੰਡੀ ਵਾਲੀ ਜਗ੍ਹਾ 'ਤੇ ਰੋਕਿਆ ਜਿੱਥੋਂ ਅਸੀਂ ਲਈਆਂ ਝੰਡੀਆਂ ਤੇ ਮੋਟਰਸਾਈਕਲ 'ਤੇ ਲਾ ਲਈਆਂ। ਸੋ ਅੱਗੇ ਦੇਖਦੇ ਹਾਂ, ਸਾਰੇ ਪਸੰਦ ਕਰੀ ਜਾਂਦੇ ਆ ਕਿ ਕਿਹੜੀ ਕਿਹੜੀ ਝੰਡੀ ਲਾਉਣੀ ਆ। ਤਾਂ ਸਾਰੇ ਜਾਣੇ ਆਪਣੇ ਆਪਣੇ ਝੰਡੇ ਮੋਟਰਸਾਈਕਲਾਂ 'ਤੇ ਲਾਉਣਗੇ। ਤੇ ਫਿਰ ਅਸੀਂ ਨਿਕਲ ਗਏ ਸੀਗੇ ਤੇ ਰਸਤੇ ਦੇ ਵਿੱਚ ਬਾਰਿਸ਼ ਬਹੁਤ ਤੇਜ਼ ਆ ਗਈ ਸੀ। ਆਹ ਲਓ ਜੀ, ਇਹ ਆਨੰਦ ਮਾਣਦਾ ਪਿਆ, ਦੇਖਦਾ ਸੀ ਕਿ ਕਿੰਨੀ ਕੁ ਬਾਰਿਸ਼ ਆ। ਸੋ ਕਹਿੰਦਾ ਹਜੇ ਨਹੀਂ ਜਾਣਾ ਭਾਈ, ਬਹੁਤ ਜ਼ਿਆਦਾ ਹੋ ਰਹੀ ਆ। ਤੇ ਮੌਸਮ ਤੁਸੀਂ ਦੇਖ ਸਕਦੇ ਆ। ਫਿਰ ਅਸੀਂ ਫੇਰ ਰੁਕੇ ਰਹੇ, ਵੇਟ ਕਰਦੇ ਰਹੇ, ਭੁੱਖ ਲੱਗੀ ਸੀਗੀ, ਕੁਰਕੁਰੇ ਪੈਕਟ ਲਿਆ ਤੇ ਵੇਖੋ ਕਿਵੇਂ ਐਨ ਜਿਵੇਂ ਨਾ ਬਸ ਵੀ ਕਹਿ ਦਈਏ ਵੀ ਹੁਣ ਕਹਿ ਨਹੀਂ ਸਕਦਾ ਵੀ ਨਾ ਕੀ ਲਵਾਂ ਮੈਂ। ਸੋ ਫਿਰ ਨਿਕਲੇ, ਪਾਣੀ ਪੀਣ ਲੱਗ ਗਏ। ਚਲੋ ਜੀ ਮਿੱਤਰੋ, ਚਲੋ ਮਿਹਨਤੀ ਆ, ਤੁਰ ਪੋ ਤੁਰ ਪੋ ਵਲੌਗ ਨੂੰ। ਚਲੋ ਜੀ, ਅਸੀਂ ਪਹੁੰਚ ਗਏ ਹੁਸ਼ਿਆਰਪੁਰ ਪਹਿਲੀ ਪੌੜੀ ਦੇ ਉੱਪਰ, ਬਾਬਾ ਜੀ ਦੀ ਜਗ੍ਹਾ 'ਤੇ, ਜਿਹਨੂੰ ਕਹਿੰਦੇ ਆ ਪਹਿਲੀ ਪੌੜੀ ਹੁਸ਼ਿਆਰਪੁਰ ਦੀ ਚਿੰਤਪੁਰਨੀ ਮਾਤਾ ਮੰਦਿਰ ਦੀ। ਸੋ ਅਸੀਂ ਅੰਦਰ ਗਏ, ਹੱਥ ਪੈਰ ਧੋਇਆ, ਮੂੰਹ ਧੋਇਆ, ਸੋ ਮੱਥਾ ਟੇਕਣ ਦੇ ਲਈ ਅੰਦਰ ਜਾ ਰਹੇ ਹਾਂ। ਤੋਂ ਸਾਰੀ ਸੰਗਤ ਜਿੰਨੇ ਵੀ ਸਾਡੇ ਨਾਲ ਦੇ ਮੈਂਬਰ ਆ, ਬੰਦੇ ਪਹੁੰਚੇ ਹੋਏ ਸੀਗੇ, ਨਾਲ ਸਾਡੇ ਆਏ ਸੀਗੇ, ਸਾਰੇ ਗਏ ਆ, ਮੱਥਾ ਟੇਕ ਰਹੇ ਆ ਪਹਿਲੀ ਪੌੜੀ 'ਤੇ। ਤੇ ਇਸ ਤੋਂ ਬਾਅਦ ਵਿੱਚ ਚਿੰਤਪੁਰਨੀ ਮੰਦਿਰ ਵੱਲ ਨੂੰ ਰਵਾਨਾ ਹੋਵਾਂਗੇ। ਪਹਾੜੀਆਂ ਜਿਹੜੀਆਂ ਹੈਗੀਆਂ ਵਾ, ਪਹਾੜੀਆਂ ਦੇ ਵਿੱਚ ਕਹਿੰਦੇ ਆ ਕਿ ਸਫ਼ਰ ਕਰਨ ਦਾ ਜਿਹੜਾ ਆਨੰਦ ਆ ਉਹ ਵੱਖਰਾ ਹੀ ਆ। ਬਹੁਤ ਵਧੀਆ ਜਗ੍ਹਾ ਜੀ। ਤੇ ਜਿਹੜੇ ਜਿਹੜੇ ਜਿੰਨੀ ਵੀ ਸੰਗਤ, ਜਿਹੜੇ ਭੈਣ ਭਰਾ, ਮਾਈਆਂ ਤੇ ਭਰਾ ਜਾ ਰਹੇ ਹੁੰਦੇ ਆ ਚਿੰਤਪੁਰਨੀ, ਉਹਨਾਂ ਸਭ ਨੂੰ ਪਤਾ ਹੀ ਲੱਗ ਗਿਆ ਹੋਣਾ ਕਿ ਫਸਟ ਜਿਹੜੀ ਹੈਗੀ ਆ ਪੌੜੀ 'ਤੇ ਬਾਬਾ ਜੀ ਦੀ ਜਗ੍ਹਾ ਆਉਂਦੀ ਹੈ, ਤਾਂ ਸਾਰੇ ਉੱਤੇ ਨਮ ਨਤਮਸਤਕ ਹੋ ਕੇ ਜ਼ਰੂਰ ਜਾਂਦੇ। ਲਓ ਜੀ, ਬਾਬਾ ਜੀ ਦੇ ਅੰਦਰ ਮੱਥਾ ਟੇਕਿਆ ਸਭ ਨੇ। ਸ਼ਿਵ ਭੋਲੇ ਸ਼ੰਕਰ ਜੀ ਦਾ ਜਿਹੜੀ ਹੈਗੀ ਜਗ੍ਹਾ ਬਣੀ ਹੋਈ ਸੀਗੀ। ਤੇ ਲਓ ਜੀ, ਸਭ ਆਪਣੇ ਆਪਣੇ ਕੰਮਾਂ ਕਾਰਾਂ 'ਚ ਬਿਜੀ, ਕਹਿੰਦੇ ਕਿ ਫੋਨ ਦੇ ਵਿੱਚ ਮੈਂ ਵੀ ਆਪਣਾ ਵਲੌਗ ਬਣਾਉਣਾ। ਮੱਥਾ ਟੇਕਿਆ ਤੇ ਲਓ ਜੀ, ਫਿਰ ਮੱਥਾ ਟੇਕਣ ਤੋਂ ਬਾਅਦ ਵਿੱਚ ਰਵਾਨਾ ਹੋਣ ਦੀ ਤਿਆਰੀ ਸੀਗੀ। ਸੋ ਬਾਅਦ ਵਿੱਚ ਪਤਾ ਨਹੀਂ ਇੱਕਦਮ ਕੀ ਮਨ 'ਚ ਆਇਆ, ਆ ਲਓ ਵੀ ਕਹਿੰਦਾ ਮੇਰੀ ਫੋਟੋ ਖਿੱਚ ਦਿਓ ਉੱਥੋਂ ਦੂਰ ਜੇ ਕਰਕੇ।
ਆਈ ਬਈ ਦਰਸ਼ਨ ਆਈ।
ਕਹਿੰਦੇ ਹੁੰਦੇ ਆ ਕਿ ਜਦੋਂ ਤਸਵੀਰ ਜਿੱਥੇ ਆਪਾਂ ਨਵੀਂ ਜਗ੍ਹਾ 'ਤੇ ਜਾਂਦੇ ਹਾਂ, ਤਸਵੀਰ ਇੱਕ ਫੋਟੋ ਜਿਹੜੀ ਹੈਗੀ ਉਹ ਖਿਚਵਾ ਲੈਣੀ ਚਾਹੀਦੀ ਹੈ, ਕਿਉਂਕਿ ਉਹ ਇੱਕ ਆਪਣੇ ਜ਼ਿੰਦਗੀ ਦਾ ਯਾਦਗਾਰੀ ਪਲ ਬਣ ਜਾਵੇ।
ਬਾਲਾ ਵੀ ਬਾਹਰ ਨੂੰ ਨਾ ਕੱਢ ਲਈ ਹੱਥ, ਹੋਰ ਤੇਰਾ ਹੱਥ ਵੀ ਲੈ ਜਾਂਦਾ ਆਪਣਾ।
ਤਾਂ ਉਸ ਤਸਵੀਰ ਨੂੰ ਦੇਖਦੇ ਹੋਏ, ਖਿੱਚਦੇ ਹੋਏ, ਤਾਂ ਇਸ ਤੋਂ ਬਾਅਦ ਵਿੱਚ ਅਸੀਂ ਨਿਕਲ ਗਏ ਹਾਂ ਹਿਮਾਚਲ ਦੀ ਤਰਫ।
ਚੱਕ ਦੀ ਮਾੜਾ ਮੋਟਾ ਨਹੀਂ, ਕੋਈ ਨਹੀਂ, ਕੋਈ ਨਹੀਂ। ਉਹ ਬੰਦੇ ਵੀ ਭੇਜੇ ਵਿੱਚ।
ਤਾਂ ਫਿਰ ਦੇਖੋ ਤੁਸੀਂ ਪਹਾੜੀਆਂ ਦੇ ਨਜ਼ਾਰੇ ਤੇ ਸਫ਼ਰ ਕਰਨ ਦਾ ਮਜ਼ਾ ਕਿੰਨਾ ਆਉਂਦਾ।
ਆਹੋ, ਇਹਨਾਂ ਨੂੰ ਵੀ ਦਿਖਾਤਾ।
ਲਓ ਜੀ, ਜਾਂਦੇ ਆ। ਮੋਟਰਸਾਈਕਲ ਜਿਹੜਾ ਹੈਗਾ ਇੱਥੇ ਸਪੀਡ ਲਿਮਟ ਜਿਹੜੀ ਹੈਗੀ, ਲਿਮਟ ਦਾ ਤਾਂ ਪਤਾ ਨਹੀਂ, ਪਰ ਜਿਹੜਾ ਮੋਟਰਸਾਈਕਲ ਤਾਂ ਨੂੰ ਚਾਲੀ 'ਤੇ ਚੜ੍ਹਦਾ, ਉਹ ਤਾਂ ਪੰਤਾਲੀ, ਚਾਲੀ, ਪੰਜਾਹ ਦੇ ਵਿੱਚ ਵਿੱਚ ਹੀ ਚੜ੍ਹਦਾ, ਇਸ ਤੋਂ ਘੱਟ ਜਿਹੜਾ ਬੰਦਾ ਚਲਾਉਂਦਾ। ਲਓ ਜੀ, ਆਹ ਪਹਾੜ ਦੇਖੋ, ਇਹਨੂੰ ਦੇਖ ਕੇ ਪਹਿਲਾਂ ਤਾਂ ਡਰ ਲੱਗਣ ਲੱਗ ਗਿਆ ਵੀ ਵੇਖੀ ਕਿਤੇ ਭਰਾਵਾ ਉੱਪਰ ਹੀ ਨਾ ਜਾ। ਮੱਝਾਂ ਗਾਵਾਂ ਆਮ ਹੀ ਤੁਰੀਆਂ ਫਿਰਦੀਆਂ ਇੱਥੇ। ਪਰ ਇੱਧਰਲੀ ਸਰਕਾਰ ਨੂੰ, ਹਿਮਾਚਲ ਦੀ ਨੂੰ ਇਹ ਚੀਜ਼ ਚਾਹੀਦਾ ਕਿ ਇਹਨਾਂ ਚੀਜ਼ਾਂ 'ਤੇ ਥੋੜ੍ਹੀ ਜਿਹੀ ਰੋਕਥਾਮ ਕੀਤੀ ਜਾਵੇ, ਕਿਉਂਕਿ ਇੱਕ ਰਸਤੇ ਉੱਦਾਂ ਦੇ ਹੈਗੇ ਆ, ਹਰ ਇੱਕ ਬੰਦਾ ਜਿਹੜਾ ਬਾਈਕ ਹੈਗਾ ਉਚਾਈ ਦੇ ਅਕੋਰਡਿੰਗ ਨੂੰ ਹਿਸਾਬ ਦੇ ਵਿੱਚ ਲੈਂਦੇ ਹੋਏ ਵੀ ਕੰਮ ਪੰਤਾਲੀ ਪੰਜਾਹ ਦੀ ਸਪੀਡ ਨੂੰ ਲੈ ਕੇ ਚੱਲੂਗਾ ਹੀ ਚੱਲੂਗਾ। ਅਚਾਨਕ ਜੇਕਰ ਕੋਈ ਗਾਂ ਮੱਝ ਅੱਗੇ ਆਉਂਦੀ ਹੈ ਤਾਂ ਉਹ ਕੋਈ ਵੀ ਹਾਦਸਾ ਵਾਪਰ ਸਕਦਾ। ਲਓ ਜੀ, ਫਿਰ ਅਸੀਂ ਰੁਕ ਗਏ ਲੰਗਰ 'ਤੇ। ਲੰਗਰ ਤੋਂ ਅਸੀਂ ਪ੍ਰਸ਼ਾਦਾ ਛਕਿਆ। ਪਹਿਲਾਂ ਤਾਂ ਦੇਖਦੇ ਰਹੇ ਇੱਕ ਦੂਜੇ ਦੇ ਮੂੰਹ ਵੱਲ ਵੀ ਕਿਹੜਾ ਜਾਊਗਾ ਲੰਗਰ 'ਤੇ, ਸ਼ਰਮ ਵੀ ਮੰਨੀ ਗਏ। ਤੇ ਲਓ ਫਿਰ ਆਪਾਂ ਤਾਂ ਟਲੇ ਨਹੀਂ ਗਏ, ਪ੍ਰਸ਼ਾਦਾ ਚੱਕ ਲਿਆ, ਖਾਣ ਲੱਗ ਗਏ। ਲਾ ਲਾ ਆਵੇ ਨਾਲ ਦਾ, ਲੈ ਹਾਂ ਇਹ ਵੀ ਨਹੀਂ ਸੰਗਦਾ। ਹਾਂ ਚਲੋ ਜੀ, ਲਓ ਜੀ, ਫਿਰ ਅਸੀਂ ਹਨੇਰਾ ਹੋ ਗਿਆ ਸੀਗਾ ਸਾਨੂੰ, ਅਸੀਂ ਚਿੰਤਪੁਰਨੀ ਮਾਤਾ ਦੇ ਮੰਦਿਰ ਪਹੁੰਚ ਚੁੱਕੇ ਸੀਗੇ। ਮਤਲਬ ਕਿ ਇੱਥੇ ਅਸੀਂ ਆ ਕੇ ਕੀ ਕੀਤਾ, ਫਸਟ ਤਾਂ ਅਸੀਂ ਲੈਣਾ ਸੀਗਾ ਰੂਮ, ਓਯੋ 'ਚੋਂ ਅਸੀਂ ਕੀਤਾ ਬੁੱਕ ਹੋਟਲ। ਇਹਦੇ ਵਿੱਚ ਆ ਕੇ ਅਸੀਂ ਸਾਰਾ ਸਮਾਨ ਰੱਖ ਰਹੇ ਸੀਗੇ। ਬੰਦੇ ਅਸੀਂ ਜ਼ਿਆਦਾ ਸੀਗੇ, ਦੋ ਬੈੱਡ ਸੀਗੇ, ਠੀਕ ਆ, ਪਰ ਇੱਥੇ ਐਡਜਸਟਮੈਂਟ ਨਹੀਂ ਹੋਣੀ ਸੀਗੀ।
ਲੋ ਜੀ, ਆ ਮੁੰਡੇ ਰੂਮ ਵਿੱਚ ਪਹੁੰਚ ਚੁੱਕੇ ਆ, ਦੇਖ ਲਓ।
ਬੰਦੇ ਦਸ ਜਾਣੇ ਸੀਗੇ ਤਾਂ ਬੈੱਡ 'ਤੇ ਸੈਟਿੰਗ ਵੀ ਜਿਹੜੀ ਸੀਗੀ ਉਹ ਅੱਠ ਬੰਦਿਆਂ ਦੀ ਆਉਣੀ ਸੀ। ਦੋ ਬੰਦੇ ਫਿਰ ਵੀ ਚਲੋ ਇੱਕ ਜਾਣੇ ਨੇ ਐਡਜਸਟ ਕੀਤਾ ਥੱਲੇ, ਉਹ ਵਿਚਾਰਾ ਜ਼ਮੀਨ 'ਤੇ ਪੈ ਗਿਆ।
ਚਿੰਤਪੁਰਨੀ ਰੂਮ ਵਿੱਚ ਪਹੁੰਚ ਚੁੱਕਿਆ।
ਲਓ ਜੀ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ, ਤੂੰ ਨਾ ਪਿੱਛੇ ਰਹਿ ਜੀ, ਆ ਤੂੰ ਵੀ ਆ।
ਸ਼ਨੀ ਬਹਾਦਰ ਚਾਚਾ, ਆਸ਼ੂ ਸ਼ਟਰ ਬਾਈ, ਬਾਈ ਰਾਮਾ ਬਾਈ, ਪ੍ਰੇਮ ਪਾਲੀ, ਸਾਡਾ ਮਾਸੜ।
ਅੱਛਾ ਅੱਛਾ ਠੀਕ ਆ, ਬੁਲਾ ਲਓ ਬੁਲਾ ਲਓ, ਜੈ ਮਾਤਾ ਦੀ ਵੀ ਬੋਲ ਦਿਆ ਕਰੋ, ਸਤਿ ਸ੍ਰੀ ਅਕਾਲ ਹੀ ਬੋਲੀ ਜਾਂਦੇ ਆ। ਤਾਂ ਅੱਜ ਅਸੀਂ ਜਿਹੜਾ ਹੈਗਾ ਵਾ ਦਰਬਾਰ ਸਾਹਿਬ ਦੇ ਵਿੱਚ ਨਹੀਂ ਜਾਵਾਂਗੇ, ਤਾਂ ਅੱਜ ਹਨੇਰਾ ਜ਼ਿਆਦਾ ਹੋ ਚੁੱਕਿਆ ਸੀਗਾ, ਇੱਕ ਰੈਸਟ ਵੀ ਕਰਨੀ ਸੀਗੀ।
ਤੇ ਦੇਖ ਲਓ, ਮੁੰਡੇ ਚੱਲੇ ਹੁਣ ਦਰਸ਼ਨ ਕਰਨ ਮਾਤਾ ਰਾਣੀ ਦੇ, ਮੱਥਾ ਟੇਕਣ ਦਰਬਾਰ 'ਚ।
ਅਸੀਂ ਆਏ ਰੂਮ ਦੇ ਵਿੱਚ ਤੇ ਇਸ ਤੋਂ ਬਾਅਦ ਵਿੱਚ ਨਹਾ ਧੋ ਕੇ ਅਸੀਂ ਰੈਸਟ ਕਰਾਂਗੇ।
ਓਕੇ ਜੀ, ਮੈਂ ਤਾਂ ਮੂਵੀ 'ਚ ਆਉਣਾ ਨੀਗਾ।
ਲਓ ਜੀ, ਅਗਲਾ ਦਿਨ ਆ ਗਿਆ। ਨਹਾ ਧੋ ਕੇ ਬਾਹਰ ਆ ਗਏ ਤਾਂ ਚਾਹ ਦਾ ਜਿਹੜਾ ਹੈਗਾ ਪਿਆਲਾ ਉਹ ਪੰਜਾਬੀਆਂ ਦੇ ਲਈ ਬਹੁਤ ਜ਼ਰੂਰੀ ਹੁੰਦਾ। ਚਾਹ ਤੋਂ ਬਿਨਾਂ ਕੋਈ ਵੀ ਆ ਇਹਨਾਂ ਦਾ ਪੈਰ ਨਹੀਂ ਪੁੱਟਿਆ ਜਾਂਦਾ। ਚਾਹ ਛਕ ਕੇ ਤਾਂ ਹੁਣ ਦੇਖਦੇ ਆ, ਮੱਠੀਆਂ ਵੀ ਖਾਧੀਆਂ ਮੁੰਡਿਆਂ ਨੇ। ਚਲੋ ਜੀ, ਤੁਰ ਪਏ ਆਪਾਂ ਮੰਦਰ ਨੂੰ। ਹੁਣ ਦਰਬਾਰ ਸਾਹਿਬ ਜਾਵਾਂਗੇ, ਉੱਥੇ ਮੱਥਾ ਟੇਕ ਕੇ ਵਾਪਸ ਆਵਾਂਗੇ। ਤਾਂ ਜਾ ਰਹੇ ਹਾਂ, ਜਾਂਦੇ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਆ ਕਿ ਬਹੁਤ ਸੋਹਣਾ ਦ੍ਰਿਸ਼ ਆ। ਆਸੇ ਪਾਸੇ ਤੁਸੀਂ ਦੇਖੋ ਮਾਹੌਲ ਕਿੰਨਾ ਵਧੀਆ ਬਣਿਆ ਹੋਇਆ। ਤੇ ਆਜੋ ਆਜੋ ਤੁਹਾਨੂੰ ਅੱਗੇ ਦਰਬਾਰ ਸਾਹਿਬ ਚ। ਲਓ ਜੀ, ਇੱਥੇ ਅਸੀਂ ਪਹੁੰਚੇ ਸੀਗੇ ਪ੍ਰਸ਼ਾਦ ਲੈਣ ਦੇ ਲਈ, ਜੋ ਮਾਤਾ ਰਾਣੀ ਨੂੰ ਭੋਗ ਲਵਾਉਣਾ ਸੀਗਾ। ਤਾਂ ਚਲੋ ਜੀ, ਫੇਰ ਆਪਾਂ ਨਿਕਲ ਗਏ ਹਾਂ ਪ੍ਰਸ਼ਾਦ ਲੈ ਕੇ ਬਾਜ਼ਾਰ ਤੋਂ ਸਿੱਧਾ ਦਰਬਾਰ ਸਾਹਿਬ ਵੱਲ ਨੂੰ। ਲਓ ਜੀ, ਆਹ ਕੀ ਕਰੀ ਜਾਂਦੇ ਅੱਗੜ ਪਿੱਛੜ ਅੱਗੜ ਪਿੱਛੜ। ਇੱਕ ਤਾਂ ਇਹਨਾਂ ਦਾ ਪੰਗਾ ਬਹੁਤ ਹੁੰਦਾ ਕਿ ਇਹਨਾਂ ਦੇ ਪੈਸੇ ਖੁੱਲ੍ਹੇ ਨਹੀਂ, ਇੱਕ ਕਹਿੰਦਾ ਮੇਰੇ ਬੱਝੇ ਪੈਸੇ ਆ। ਐਂ ਲੜਦੇ ਲੜਦੇ ਚਲੋ ਜੀ ਕੇਰਾਂ ਅਸੀਂ ਪਹੁੰਚ ਗਏ ਦਰਬਾਰ ਸਾਹਿਬ। ਲਓ ਜੀ, ਮਾਤਾ ਦੇ ਚਰਨ, ਸਾਰੇ ਜਾਣੇ ਜੈ ਮਾਤਾ ਦੀ ਜ਼ਰੂਰ ਲਿਖਿਓ। ਸੋ ਇਸ ਚਿੰਤਪੁਰਨੀ ਦਰਬਾਰ ਦੇ ਅੰਦਰ ਪਹੁੰਚ ਚੁੱਕੇ ਹਾਂ। ਮਾਤਾ ਰਾਣੀ ਸਭ ਤੇ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਖੁਸ਼ੀਆਂ ਮਿਲੇ। ਪ੍ਰਮਾਤਮਾ ਮਾਤਾ ਰਾਣੀ ਆਪ ਸਭ ਨੂੰ ਹਰ ਘਰੇ ਖੁਸ਼ੀਆਂ ਖੇੜੇ ਲੈ ਕੇ ਆਵੇ। ਸੋ ਅੰਦਰ ਜਾਂਦੇ ਹਾਂ ਹੁਣ। ਵੈਸੇ ਜ਼ਿਆਦਾ ਨੇੜ ਤੋਂ ਵੀਡੀਓ ਬਣਾਉਣ ਨਹੀਂ ਦਿੰਦੇ ਸੀਗੇ ਜੋ ਉੱਥੋਂ ਦੇ ਸੇਵਾਦਾਰ ਸੀਗੇ, ਸੋ ਅਸੀਂ ਤੁਹਾਨੂੰ ਜੋਤ ਦੇ ਦਰਸ਼ਨ ਨਹੀਂ ਕਰਾ ਸਕੇ। ਤੋਂ ਨਾਲ ਹੀ ਫਿਰ ਅਸੀਂ ਅੱਗੇ ਆ ਕੇ ਆ ਅੰਦਰਲੇ ਜਿਹੜੇ ਹੈਗੇ ਉਹ ਦਰਸ਼ਨ ਜ਼ਰੂਰ ਕਰਾਵਾਂਗੇ। ਸੋ ਤੁਸੀਂ ਦੇਖਿਓ, ਜਿੰਨਾ ਜਿੰਨਾ ਨੂੰ ਇਹ ਵਲੌਗ ਵਧੀਆ ਲੱਗਿਆ, ਉਹ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਦੇ ਜਾਇਓ, ਕਿਉਂਕਿ ਤੁਹਾਡੇ ਜੈ ਮਾਤਾ ਲਿਖਣ ਦੇ ਨਾਲ ਨਾਲ ਤੁਹਾਡੀ ਵੀ ਹਾਜ਼ਰੀ ਇੱਥੇ ਜਿਹੜੀ ਹੈਗੀ ਆ ਕਬੂਲ ਹੁੰਦੀ ਹੈ। ਸੋ ਇਸ ਤੋਂ ਬਾਅਦ ਵਿੱਚ ਅਸੀਂ ਜਦੋਂ ਦੇਗ ਕਰਵਾਈ ਤਾਂ ਸਾਡਾ ਮੁੰਡਾ ਜਿਹੜਾ ਸੇਵਾਦਾਰ ਆ, ਉਹ ਦੇਗ ਸਭ ਨੂੰ ਵਰਤਾ ਰਿਹਾ। ਸੋ ਇੱਥੇ ਇੱਕ ਆਹ ਚੀਜ਼ ਬਹੁਤ ਵਧੀਆ, ਤੁਸੀਂ ਵੀ ਸਾਊਂਡ ਸੁਣੋ, ਮੈਨੂੰ ਬਹੁਤ ਪਿਆਰੀ ਲੱਗੀ।